ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਕਮਲ ਭਾਈ ਹੁਣਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਗਾਂ ਤੇ ਇੱਕ ਮੱਝ ਦਿਖਾਉਣੀ ਹੈ ਤੇ ਦੋਵੇਂ ਗੱਭਣਾਂ ਤੁਹਾਨੂੰ ਦਿਖਾਵਾਂਗੇ। ਤੇ ਬਾਕੀ ਆਪਣੇ ਇੱਥੇ ਆ ਕੇ ਗੱਭਣ ਨੂੰ ਪਾਸ ਕਰਕੇ ਤਸੱਲੀ ਕਰਕੇ ਖੜੋ ਤੇ ਗੱਲਬਾਤ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਅੱਜ ਕਮਲ ਭਾਜੀ ਘਰੇ ਨਹੀਂ, ਉਹਨਾਂ ਦੇ ਵੱਡੇ ਭਾਜੀ ਉਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ ਜੀ, ਹੋਰ ਸੁਣਾਓ ਜੀ?
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਮਹਾਰਾਜ ਦੀ।
ਕਮਲ ਭਾਜੀ ਤੇ ਹੁਣ ਰਾਜਨੀਤੀ 'ਚ ਹੱਥ ਜ਼ਿਆਦਾ ਵੱਧਦਾ ਜਾਂਦੇ ਆ।
ਹਾਂਜੀ, ਹਾਂਜੀ ਜੀ, ਰਾਤ ਪਤਾ ਲੱਗਿਆ ਹੋਣਗੇ।
ਠੀਕ ਹੈ, ਅੱਜ ਵੀ ਗਏ ਆ?
ਹਾਂਜੀ, ਗਏ, ਅੱਜ ਵੀ ਅੰਮ੍ਰਿਤਸਰ ਗਏ ਜੀ।
ਅੱਜ ਤੇ ਅੰਮ੍ਰਿਤਸਰ ਗਏ ਹਨਾ?
ਹਾਂਜੀ, ਸ਼ਹੀਦਾਂ ਸਾਹਿਬ ਗਏ ਸੀ।
ਅੱਜ ਸ਼ਹੀਦਾਂ ਸਾਹਿਬ ਉੱਥੇ ਚੁਪਹਿਰੇ ਤੇ ਗਏ ਐਤਵਾਰ ਅੱਜ।
ਹਾਂਜੀ ਹਾਂਜੀ
ਠੀਕ ਹੈ, ਤੇ ਚਲੋ ਨਾਮ ਦੱਸ ਦਿਓ ਫਿਰ।
ਹਾਂਜੀ, ਨਾਮ ਕਮਲ ਜੀ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ। ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਕਮਲ ਦਾ ਵਾ ਜੀ।
ਠੀਕ ਹੈ ਜੀ।
ਆਹੋ,
ਉਹਨਾਂ ਦਾ ਨੰਬਰ ਹੈਗਾ ਵਾ ਅਠਾਨਵੇਂ ਪੰਦਰਾਂ ਨੱਬੇ ਤੇ ਸਤਾਹਠ ਚੁਰਾਸੀ ਹੈ ਨਾ?
ਅਠਾਨਵੇਂ ਇੱਕ ਪੰਦਰਾਂ ਨੱਬੇ ਸਤਾਹਠ ਚੁਰਾਸੀ। ਹਾਂਜੀ
ਠੀਕ ਆ, ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਗਾਂ ਤੋਂ ਹੀ ਕਰ ਲਈਏ।
ਹਾਂਜੀ ਹਾਂਜੀ, ਗਾਂ ਕਰਦੀ ਹੈ ਜੀ।
ਕਿੰਨੇ ਕੁ ਦੁੱਧ ਵਾਲੀ ਜੇ?
ਇਹ ਗਾਂ ਭਾਜੀ ਦੁੱਧ ਕੱਢੂਗੀ ਸਤਾਰਾਂ ਅਠਾਰਾਂ ਲੀਟਰ।
ਅੱਛਾ,
ਹਾਂ, ਵੀਹ ਵੀ ਕਰ ਸਕਦੀ ਸੇਵਾ ਕਰੇ ਕੋਈ ਜੀ।
ਸੂਆ ਕਿੰਨਵਾਂ ਸੂਣਾ ਇਹਨੇ?
ਸੂਆ ਦੂਜਾ ਜੇ।
ਤੋਰੋ ਫਿਰ ਇਹਨੂੰ। ਦਿਨ ਅਜੇ ਕੋਈ ਲੈ ਜਾਣੇ ਇਹਨੇ?
ਆਹ ਕੋ ਦੋ ਚਾਰ ਦਿਨ ਲੈ ਜੂਗੀ, ਹਫਤਾ।
ਹਫਤੇ ਦੇ ਲਾਗੇ ਬੰਨੇ, ਹਫਤਾ ਦਸ ਦਿਨ ਦੇ ਲਾਗੇ ਬੰਨੇ ਲੈ ਜਾਣੇ ਇਹਨੇ। ਬਾਕੀ ਫਿਕਸ ਜਿਹਾ ਹੀ ਹਵਾਨਾ ਤਿਆਰ ਕਰਨ ਦੀ ਆ। ਲੈ ਜਾਓ ਸਿੱਧੇ ਅੱਗੇ ਘੁਮਾ ਲਿਓ। ਲੈ ਜਾਓ ਜੀ।
ਬਹੁਤ ਬਰੀਡ ਹੈ ਗਾਂ ਦੀ, ਬੂਥੀ ਬਹੁਤ ਚੰਗੀ ਆ।
ਬਾਕੀ ਥਣ ਵੀ ਤੁਹਾਨੂੰ ਲਾਗੇ ਤੋਂ ਦਿਖਾ ਦਿੰਨੇ ਆ। ਆਹ ਦੇਖ ਸਕਦੇ ਥਣ ਵੀ ਇਹਦੇ ਲਾਗੇ ਤੋਂ, ਤੇ ਮਿਲਕ ਵੇਨ ਵੀ ਦੇਖ ਸਕਦੇ।
ਬਹੁਤ ਠੰਡੀ ਧੀਰੀ।
ਤੇ ਮੁੱਲ ਫਿਰ ਇਹਦਾ?
ਮੁੱਲ ਭਾਜੀ ਬਵੰਜਾ ਹਜ਼ਾਰ ਜੀ, ਪੰਜਾਹ ਹਜ਼ਾਰ ਚ ਮਾਨਤਾਨ ਕਰ ਦਾਂਗੇ।
ਅੱਛਾ ਅੱਛਾ, ਪੰਜਾਹ ਹਜ਼ਾਰ ਚ ਮਾਨਤਾਨ ਕਰ ਦੋਗੇ।
ਹਾਂਜੀ, ਆ ਫੋਨ ਲਾ, ਚਲੋ ਗੱਲ ਹੋ ਜਾਂਦੀ ਮੌਕੇ ਤੇ।
ਬਾਕੀ ਚਲੋ ਕੋਈ ਫੋਨ ਲਾਊਗਾ ਆਪੇ ਮੌਕੇ ਤੇ ਹੋ ਜਾਊਗਾ ਹਨਾ?
ਹਾਂਜੀ,
ਠੀਕ ਆ। ਤੇ ਹੁਣ ਆ ਵੀ ਝੋਟੀ ਗੱਭਣ ਆ।
ਹਾਂ, ਇਹ ਝੋਟੀ ਦੂਜੇ ਸੂਏ ਜੇ।
ਕਿੰਨਵਾਂ ਸੂਆ ਇਹਨੇ?
ਇਹ ਦੂਜਾ ਸੂਆ ਜੇ।
ਦੂਸਰਾ ਸੂਆ ਆ।
ਹਾਂਜੀ, ਇਹ ਦੁੱਧ ਭਾਜੀ ਕੱਢੂਗੀ ਕੋਈ ਬਾਰਾਂ ਤੇਰਾਂ ਲੀਟਰ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਆ? ਤੋਰ ਦੋ ਫਿਰ ਇਹਨਾਂ ਨੂੰ।
ਹਾਂਜੀ,
ਇਹ ਵੀ ਕੋਈ ਹਫ਼ਤੇ ਦੇ ਲਾਗੇ ਬੰਨੇ ਟਾਈਮ ਲੈ ਜਾਊਗੀ।
ਹਾਂ, ਇਹਨੇ ਹਫਤਾ ਲੈ ਜਾਣਾ ਜੀ।
ਬਾਕੀ ਇਹ ਵੀ ਝੋਟੀ ਥੱਲਿਓਂ ਚੰਗੀ ਭਰਨ ਦੀ ਆ, ਸੋਹਣੀ ਆ, ਫੱਬਦੀ ਆ, ਰਾਜੀ ਆ, ਸਾਂਭੀ ਸੁੰਭੀ ਚੰਗੀ ਆ।
ਲੈ ਜਾਓ ਜੀ। ਬਾਕੀ ਅੱਜ ਦੋਵੇਂ ਗੱਬਣਾ ਵਾ, ਗੱਬਣਾ ਆਪਣੀਆਂ ਪਾਸ ਕਰਕੇ ਵੇਖ ਚਾਖ ਕੇ ਖੜੋ। ਤੇ ਇਹਦੇ ਵੀ ਥਣ ਇੱਕ ਵਾਰੀ ਲਾਗੇ ਤੋਂ ਤੁਹਾਨੂੰ ਦਿਖਾ ਦਈਏ।
ਹਾਂ, ਬਹੁਤ ਸੀਲ ਝੋਲੇ ਵੀ।
ਉਤਰ ਇਹ ਵੀ ਠੰਡੀ ਧੀਰੀ ਆ ਜਿਹੜੀ।
ਹਾਂਜੀ, ਠੰਡੀ ਧੀਰੀ ਬਹੁਤ ਜ਼ਿਆਦਾ।
ਇਹਦਾ ਕਿੰਨਾ ਕੁ ਮੁੱਲ ਆ ਫਿਰ?
ਮੁੱਲ ਭਾਜੀ ਇਹਦਾ ਪਝੱਤਰ ਹਜ਼ਾਰ ਦੇ, ਬਹੱਤਰ ਦੀ ਦੇ ਦਾਂਗੇ।
ਅੱਛਾ ਅੱਛਾ ਬਹੱਤਰ ਹਜ਼ਾਰ ਦੀ ਦੇ ਦੇਣੀ ਆ।
ਹਾਂ,
ਬਾਕੀ ਚਲੋ ਮੌਕੇ ਤੇ ਛੋਟ ਛਾਟ ਹੋਰ ਹੋ ਜੂਗੀ।
ਮੌਕੇ ਤੇ ਚਲੋ ਛਿਹੱਤਰ ਮਾਨਤਾਨ ਕਰ ਦਾਂਗੇ, ਛੋਟ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ,
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਠੀਕ ਹੈ ਜੀ। ਹੋਰ ਆਣ ਕੇ ਕੋਈ ਆਪਣਾ ਤਸੱਲੀ ਕਰਕੇ ਖੜੇ।
ਤਸੱਲੀ ਕਰਕੇ ਨਾ ਵੇਖ ਚਾਖ ਕੇ ਖੜੇ।
ਹਾਂ, ਹੋਰ ਥਣਾਂ ਦੀ ਪਿੱਛੇ ਦੀ ਗਰੰਟੀ ਹੋਊਗੀ ਆਪਣੀ।
ਠੀਕ ਹੈ ਜੀ।
ਹਾਂਜੀ, ਦੁੱਧ ਤੇ ਤੁਹਾਨੂੰ ਪਤਾ ਸੇਵਾ ਦਾ ਵਾ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ
ਬਾਕੀ ਚਲੋ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝਣਾ ਤੇ ਆਪਣੀਆਂ ਪਾਸ ਕਰਕੇ ਵੇਖ ਚਾਖ ਕੇ ਖੜੋ ਜੀ।
ਹਾਂਜੀ।